ਤਾਨ ਦੇ ਰਖਵਾਲੇ ਹੋ ਤੁਹਾਡਾ ਕੰਮ ਹੈਗਾ ਟੂ ਅਫੋਲਡ ਦ ਰੂਲ ਆਫ ਲਾ ਤੁਹਾਡਾ ਕੰਮ ਹੈਗਾ ਟੂ ਅਫੋਲਡ ਦ ਰੂਲ ਆਫ ਕਨਸਟੀਟਿਊਸ਼ਨ ਜਿਹੜੇ ਆਈਪੀਐਸ ਆਫਸਰਸ ਨੇ ਪੀਸੀਐਸ ਆਫਸਰਸ ਨੇ ਤੁਹਾਨੂੰ ਪਬਲਿਕ ਐਕਸਟੈਂਕਰ ਵਿੱਚੋਂ ਤਨਖਾਹ ਮਿਲਦੀ ਆ ਕੋਈ ਭਗਵੰਤ ਨਹੀਂ ਦੇ ਰਿਹਾ ਕੋਈ ਕੇਜਰੀ ਵਾਲਾ ਆਪਣੇ ਜੇਬ ਚੋਂ ਨਹੀਂ ਦੇ ਰਿਹਾ ਮਤ ਕਰੋ ਗਲਤ ਕੰਮ ਮਤ ਕਰੋ ਆਪਣੇ ਲੋਕਾਂ ਦੇ ਅਤਿਆਚਾਰ ਜਿੱਦਾਂ ਬੇਬਲ ਕਲਾਂਚ ਦੋ ਨੌਜਵਾਨ ਮਾਰਗੇ ਸੀ ਤੁਹਾਡੇ ਹੱਥੋਂ ਕੁਝ ਅਤਿਆਚਾਰ ਹੋ ਗਿਆ ਗਦੀ ਸਿੰਘ ਚੰਨੀ ਫਾਰਮ ਚ ਚੀਫ ਮਿਨਿਸਟਰ ਆ ਪੰਜਾਬ ਦਾ ਉਹਦੇ ਉਹਦੇ ਅਧਿਕਾਰ ਵੀ ਖੋਲੇ ਜਿਹੜੇ ਪੱਤਰਕਾਰ ਫਿਰਦੇ ਨੇ ਉਥੇ ਇੰਡੀਪੈਂਡੈਂਟ ਆਰਗੇਨਿਕ ਮੀਡੀਆ ਉਹਨਾਂ ਦੇ ਅਧਿਕਾਰ ਖੋਲੇ ਬਿਠਾ ਲਓ ਡਿਟੇਨ ਕਰ ਲਓ ਬੀਕੇਯੂ ਤੇ ਬਹੁਤ ਸਾਰੇ ਮੈਂ ਦੇਖ ਰਿਹਾ ਸੀਗਾ ਉਹਨਾਂ ਦਾ ਨਾਮ ਰੁਲਦੂ ਸਿੰਘ ਜੀ ਅਤੇ ਹੋਰ ਬਹੁਤ ਆਗੂਆਂ ਨੂੰ ਬੱਸਾਂ ਰੋਗ ਥਾਣਿਆਂ 'ਚ ਲੈ ਜਾ ਉਹ ਹੁਣ ਤਾਂ ਐ ਲੱਗਣ ਲੱਗ ਗਿਆ ਸਾਨੂੰ ਪੰਜਾਬ ਦੇ ਵਿੱਚ ਕਿ ਅਨ ਐਲਾਨੀ ਐਮਰਜੈਂਸੀ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਲਾ ਨਹੀਂ ਦਿੱਤੀ ਠੋਕ ਦਿੱਤੀ ਹੈ ਜਿਹੜਾ ਬੋਲੇ ਠੋਕ ਦਿਓ ਜਿਹੜਾ ਬੋਲੇ ਤੁਹਾਡਾ ਵਿਰੋਧੀ ਤੇ ਪਰਚਾ ਦਰਜ ਕਰਦੇ ਹੋ ਉਸ ਨੂੰ ਜੇਲ੍ਹ ਵਿੱਚ ਛੁੱਟਦੇ ਹੋ ਅਗਰ ਫਿਰ ਲੱਗਦਾ ਵਾ ਕਿ ਹਲੇ ਘੱਟ ਸਜ਼ਾ ਵਾ ਫਿਰ ਉੱਤੇ ਦੂਜਾ ਝੂਠਾ ਪਰਚਾ ਕਰੋ ਫਿਰ ਤੀਜਾ ਕਰੋ ਫਿਰ ਚੌਥਾ ਕਰੋ ਇਹ ਬਿਲਕੁਲ ਇਹਦੀ ਮੈਂ ਤੁਲਨਾ ਡੈਫੀਨਿਟਲੀ ਕਰ ਸਕਦਾ ਕਿ ਇਹ ਅਨਡਿਕਲੇਰਡ ਐਮਰਜੈਂਸੀ ਆ ਅਨਡਿਕਲੇਰਡ ਸੌਰੀ ਡਿਕਲੇਰਡ ਐਮਰਜੈਂਸੀ ਕੀ ਹੁੰਦਾ ਕਿ ਤੁਹਾਡੇ ਫੰਡਮੈਂਟਲ ਅਧਿਕਾਰਾਂ ਨੂੰ ਖੋਇਆ ਜਾਂਦਾ ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਮੌਲਿਕ ਅਧਿਕਾਰ ਦਿੱਤੇ ਨੇ ਫਰੀडम ਟੂ ਸਪੀਚ ਬੋਲਣ ਦਾ ਅਧਿਕਾਰ ਜਾ ਹੋਰ ਜਿਹੜੇ ਹੈਗੇ ਨੇ ਫੰਡਮੈਂਟਲ ਰਾਈਟਸ ਉਹ ਸਾਰੇ ਕੱਟ ਦਿੱਤੇ ਜਾਂਦੇ ਨੇ ਉਹ ਕਹਿੰਦੇ ਅਸੀਂ ਲਾਤੀ ਐਮਰਜੈਂਸੀ ਇੰਡੀਆ ਚ ਲੱਗ ਚੁੱਕੀ ਆ ਪਰ ਇਹਨੂੰ ਕਹਿੰਦੇ ਨੇ ਇਹ ਜੋ ਕੁਝ ਹੋਣ ਭਗਵਾਨ ਮਨ ਇੱਥੇ ਕਰ ਰਿਹਾ ਪੰਜਾਬ ਦੇ ਵਿੱਚ ਇਹ ਅਨਡਿਕਲੇਰਡ ਐਮਰਜੈਂਸੀ ਆ ਔਰ ਇੱਕ ਪੁਲਿਸ ਸਟੇਟ ਕਨਵਰਟ ਕਰ ਦਿੱਤੀ ਜਿਦਾ ਪਾਕਿਸਤਾਨ ਆ ਨਾ ਆਪਣੇ ਲੱਗੇ ਉਥੇ ਫੌਜ ਦੀ ਸਟੇਟ ਆ ਉਥੇ ਜਿਹੜਾ ਮੜਾ ਕੁਸਕਦਾ ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਨੇ ਹੁਣ ਤਾਜ਼ਾ ਉਹਨਾਂ ਨੇ ਇਮਰਾਨ ਖਾਨ ਨੂੰ ਅੰਦਰ ਦਿੱਤਾ ਹੋਇਆ ਵਾ ਫਾਰਮ ਆਫ ਪ੍ਰਾਈਮ ਮਿਨਿਸਟਰ ਇੱਕ ਕੇਸ ਵਿੱਚ 10 ਸਾਲ ਸਜ਼ਾ ਜਦੋਂ ਲੱਗਿਆ ਕਿ ਸੁਪਰੀਮ ਕੋਰਟ ਇਹਨੂੰ ਦੂਜਾ ਕੇਸ 14 ਸਾਲ ਸਜ਼ਾ ਇਨ ਬਿਨ ਜਿਹੜਾ ਕਿਰਦਾਰ ਹੈ ਇਸ ਵਕਤ ਭਗਵੰਤ ਇੱਥੇ ਪੰਜਾਬ ਦੇ ਵਿੱਚ ਨਿਵਾ ਰਿਹਾ ਵਾ ਜਿਹੜਾ ਬੋਲੇ ਚਾਹੇ ਕੋਈ ਆ ਮਤਲਬ ਅਕਾਲੀ ਦਲ ਚੋਂ ਆ ਕਾਂਗਰਸ ਚੋਂ ਆ ਐਕਟਿਵਿਸਟ ਆ ਕਿਸੇ ਹੋਰ ਪਾਰਟੀ ਦਾ ਵਾ ਕਿਸਾਨ ਆਗੂ ਨੇ ਪੁਲਿਸ ਤੇ ਪਰਚਾ ਇਹ ਅੱਜ ਪੰਜਾਬ ਦਾ ਇੱਕ ਫੈਸ਼ਨ ਬਣਾਤਾ ਔਰ ਅੱਜ ਜਿਹੜਾ ਕੱਟ ਰੱਖਿਆ ਸੀ ਭਾਨੇ ਸਿੱਧੂ ਦੇ ਹੱਕ ਵਿੱਚ ਸੰਗਰੂਰ ਉਹਦੀ ਕੋਠੀ ਦੇ ਬਾਹਰ ਇਹ ਕੱਟ ਪਹਿਲਾਂ ਹੋ ਚੁੱਕਾ ਇੱਕ ਕੋਟ ਦੁਨਾ ਪਿਛਲੇ ਨੰਗੇ ਹੋਏ ਸੋਮਵਾਰ ਸ਼ੈਦ ਹੋਇਆ ਸੀਗਾ ਉਥੇ 50000 60000 ਸ਼ੈਦ ਜਿਆਦਾ ਆਦਮੀ ਇਕੱਠਾ ਆਇਆ ਕਿਸੇ ਨੇ ਛਰੀਟ ਵੀ ਨਹੀਂ ਮਾਰੀ ਛਰੀਟ ਕਿਸੇ ਦੇ ਚੀਚੇ ਤੇ ਵੀ ਸੱਟ ਨਹੀਂ ਲੱਗੀ ਐਡਾ ਵੱਡਾ ਇਕੱਠ ਹੋਵੇ ਨੋਬਡੀ ਇੰਡल्जਡ ਇਨ ਵਾਇਲੈਂਸ ਪੀਸਫੁਲੀ ਆਪਣੀ ਗੱਲ ਕਹੀ ਸਾਰਿਆਂ ਨੇ ਤੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਉਦੋਂ ਅਗਲੇ ਦਿਨ ਜਾਂ ਉਦੋਂ ਦੀ ਸ਼ਾਮ ਨੂੰ ਚੌਥਾ ਪਰਚਾ ਜਿਹੜਾ ਵਾ ਉਹ ਦਰਜ ਕੀਤਾ ਗਿਆ ਲੋਕਾਂ ਨੂੰ ਹੋਰ ਉਕਸਾਇਆ ਗਿਆ ਉਹਨਾਂ ਨੂੰ ਜਿੱਦਾਂ ਕਹਿੰਦੇ ਕਿ ਚੜਾਇਆ ਗਿਆ ਕਿ ਤੁਸੀਂ ਆਓ ਦੁਬਾਰਾ ਲੜੋ ਸਟੇਟ ਦੇ ਨਾਲ ਅਸੀਂ ਤੁਹਾਨੂੰ ਦੱਸਾਂਗੇ ਪੰਜਾਬੀਆਂ ਦਾ ਤੇ ਸਿੱਖਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਪੁਰਾਣੇ ਉਹਨਾਂ ਦਾ ਖੂਨ ਕਿੱਥੋਂ ਆਉਂਦਾ ਵਾ ਉਹਨਾਂ ਨੇ ਫਿਰ ਐਕਸੈਪਟ ਕੀਤਾ ਚੈਲੰਜ ਤੇ ਉਹਨਾਂ ਨੇ ਕਿਹਾ ਚੰਗਾ ਠੀਕ ਹੈ ਫਿਰ ਅਸੀਂ ਤੇਰੀ ਕੋਠੀ ਘੇਰਾਂਗੇ ਜਾਂ ਤੇਰੀ ਕੋਠੀ ਦੇ ਮਰਨੇ ਮੋਰੇ ਧਰਦਾ ਦੇਾਂਗੇ ਜੋ ਉਸ ਦਿਨ ਦਾ 50 60 ਹਜ਼ਾਰ ਆਦਮੀ ਦਾ ਇਕੱਠ ਸ਼ਾਂਤਮਈ ਸੀਗਾ ਤੇ ਅੱਜ ਦਾ ਵੀ ਸ਼ਾਂਤ ਨਹੀਂ ਹੋਣਾ ਸੀ ਉਹ ਕੋਠੀਆਂ ਥੋੜੋ ਢੋਣ ਚੱਲੇ ਨੇ ਉਹ ਤਾਂ ਇੱਕ ਸ਼ਾਂਤਮਈ ਢੰਗ ਦੇ ਨਾਲ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਕਿਸਾਨ ਆਗੂ ਕਿਸਾਨ ਜਥੇਬੰਦੀਆਂ ਸਾਰੀਆਂ ਇਹੀ ਕਹਿਣ ਚੱਲੀਆਂ ਸੀ ਕਿ ਤੂੰ ਗਲਤ ਕੰਮ ਕਰ ਰਿਹਾ ਵਾ ਲੇਕਿਨ ਨਹੀਂ ਅਸੀਂ ਸਹਾਰਨਾ ਹੀ ਨਹੀਂਗਾ ਅਸੀਂ ਤਾਂ ਇਹਨੂੰ ਪੁਲਿਸ ਨਾਲ ਕਹਿੰਦੇ 15 ਜ਼ਿਲ੍ਹਿਆਂ ਦੀ ਪੁਲਿਸ ਲਾਈ ਹੋਈ ਆ ਚਰਨਜੀਤ ਸਿੰਘ ਚੰਨੀ ਫਾਰਮਰ ਚੀਫ ਮਿਨਿਸਟਰ ਆ ਪੰਜਾਬ ਦਾ ਉਹਦੇ ਉਹਦੇ ਅਧਿਕਾਰ ਵੀ ਖੋਲੇ ਜਿਹੜੇ ਪੱਤਰਕਾਰ ਫਿਰਦੇ ਨੇ ਉੱਥੇ ਇੰਡੀਪੈਂਡੈਂਟ ਆਰਗੈਨਿਕ ਮੀਡੀਆ ਉਹਨਾਂ ਦੇ ਅਧਿਕਾਰ ਖੋਲੇ ਬਿਠਾ ਲਓ ਡਿਟੇਨ ਕਰ ਲਓ ਬੀਕੇਯੂ ਦੇ ਬਹੁਤ ਸਾਰੇ ਮੈਂ ਦੇਖ ਰਿਹਾ ਸੀਗਾ ਉਹਨਾਂ ਦਾ ਨਾਮ ਰੁਲਦੂ ਸਿੰਘ ਜੀ ਅਤੇ ਹੋਰ ਬਹੁਤ ਆਗੂਆਂ ਨੂੰ ਬੱਸਾਂ ਰੋਕ ਥਾਣਿਆਂ 'ਚ ਲੈ ਜਾ ਯਾਰ ਵਾਟ ਇਜ਼ ਹੈਪਨਿੰਗ ਭਗਵੰਤ ਨੂੰ ਹੋ ਕੀ ਗਿਆ ਕजरीवाल ਵਾਲ ਜਿਹੜਾ ਕਹਿੰਦਾ ਹਮ ਤੋ ਸਵਰਾਜ ਮੇਂ ਯਕੀਨ ਰਖਤੇ ਹੈਂ ਹਮ ਤੋ ਕਟੜ ਈਮਾਨਦਾਰ ਹੈਂ ਹਮ ਤੋ ਬਦਲਾਵ ਲੈ ਕੇ ਆਇੰਗੇ ਤਾਨੂੰ ਹੋ ਕੀ ਗਿਆ ਆਊਟ ਆਫ ਆਊਟ ਆਫ ਯਰ ਮਾਈਂਡ ਕੀ ਤਾਨੂੰ ਐ ਲੱਗਦਾ ਕਿ ਤੁਸੀਂ ਪੰਜਾਬ ਦੇ ਵਿੱਚ ਹੁਣ ਪੁਲਿਸ ਦੇ ਸਾਰੇ ਰਾਜ ਕਰਨਾ ਪੰਜਾਬ ਮੋੜ ਕੇ ਚੋਣਾ ਚ ਜਾਣਾ ਨੇਗਾ ਪਿੰਡਾਂ ਚ ਜਾਣਾ ਨੇਗਾ ਮੈਨੂੰ ਤਾਂ ਇਹਨਾਂ ਦੀ ਸਮਝ ਆਉਂਦੀ ਔਰ ਦੂਜੀ ਗੱਲ 도ਗਲੀ ਨੀਤੀ ਕੱਲ ਦਿੱਲੀ ਰੋਕੇ ਹਟੇ ਨੇ केजरीवाल ਨੂੰ ਉੱਥੇ ਬੁਲਾਇਆ ਸੀ ਨਾ ਸਮਨਿੰਗ ਕੀਤੀ ਸੀ ਈਡੀ ਨੇ ਆਪਣੀ ਹਿਫਾਜ਼ਤ ਕਰਨ ਲਈ ਜਿਹੜੀ ਮੇਅਰ ਦੀ ਇਲੈਕਸ਼ਨ ਵਿੱਚ ਧੰਦਲੀ ਹੋਈ ਆ ਉਹਦਾ ਧੰਦਾ ਦਿੱਲੀ 'ਚ ਰਕਤ ਰੱਖਣਾ ਦਾ ਚੰਡੀਗੜ੍ਹ ਚਾਹੀਦਾ ਸੀ ਚਲੋ ਰੱਖਤਾ ਦਿੱਲੀ ਦੇ ਵਿੱਚ ਤੇ ਉੱਥੇ ਉਹਨਾਂ ਨੇ ਭਾਜਪਾ ਵਾਲਿਆਂ ਨੇ ਉਹਨਾਂ ਨੂੰ ਫੜਾ ਫੜਾਈ ਕੀਤੀ ਰੋਕਿਆ ਫਿਰ ਕਹਿੰਦੇ ਇੱਥੇ ਲੋਕਤੰਤਰ ਦਾ ਕਤਲ ਹੋ ਗਿਆ ਜੀ ਲੋਕਤੰਤਰ ਦਾ ਘਾਣ ਹੋ ਗਿਆ ਜੀ ਤੇ ਜਦੋਂ ਤੁਸੀਂ ਉਹੀ ਉਧਰੋਂ ਵੱਧ ਅਤਿਆਚਾਰ ਦਾ ਪੰਜਾਬ 'ਚ ਕਰ ਰਹੇ ਹੋ ਤੁਸੀਂ ਅੱਜ ਲੋਕਤੰਤਰ ਦਾ ਕਤਲ ਭਗਵੰਤ ਨਹੀਂ ਹੋਇਆ ਅੱਜ ਲੋਕਤੰਤਰ ਦਾ ਘਾਣ ਕੇਜਰੀਵਾਲ ਜੀ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਤੁਸੀਂ ਲੋਕਾਂ ਨੂੰ ਪੁਲਿਸ ਤੇ ਥਰੂ ਟੈਰਰਾਈਜ਼ ਕਰ ਰਹੇ ਹੋ ਉਹਨਾਂ ਨੂੰ ਠੰਕਾਰ ਰਹੇ ਹੋ ਕਿ ਖਬਰਦਾਰ ਜਿਸ ਭਗਵੰਤ ਦੀ ਕੋਠੀ ਦੇ ਮੋਹਰੇ ਆਏ ਔਰ ਇਹੀ ਭਗਵੰਤ ਤੇ ਕੇਜੀ ਰਵਾਲ ਸੇ ਇਥੇ ਧਰਨੇ ਲਾਉਣ ਦੀ ਲੋੜ ਹੀ ਪਿਆ ਨਹੀਂ ਕਰਨੀ ਜੀ ਧਰਨੇ ਲੱਗਦੇ ਜੀ ਬਾਦਲ ਪਿੰਡ ਵਿੱਚ ਧਰਨੇ ਲੱਗਦੇ ਪਟਿਆਲੇ ਮੇਰੇ ਖਿਆਲ ਪਿਛਲੇ 2 ਸਾਲਾਂ ਦੇ ਵਿੱਚ ਜਿੰਨੇ ਧਰਨੇ ਭਗਵੰਤ ਦੀ ਕੋਠੀ ਦੇ ਮੋਹਰੇ ਲੱਗੇ ਮਗਰ ਲੀਆਂ ਪੰਜ ਚਾਰ ਸਰਕਾਰਾਂ ਦੇ ਨਹੀਂ ਲੱਗੇ ਹੋਣੇ ਚਲੋ ਉਹ ਵੀ ਉਸ ਨੂੰ ਵੀ ਛੱਡ ਦਿਓ ਪਰ ਜੋ ਅੱਜ ਤੁਸੀਂ ਕਰ ਰਹੇ ਹੋ ਇਹ ਸਰਾਸਰ ਅਨਿਆਏ ਇਹ ਸਰਾਸਰ ਗੈਰ ਸਵਿਧਾਨਿਕ ਇਹ ਸਰਾਸਰ ਆ ਸਾਡੇ ਮਨੁੱਖੀ ਅਧਿਕਾਰਾਂ ਦਾ ਕਾਣ ਕਰ ਰਹੇ ਹੋ ਕਾਣ ਤੁਸੀਂ ਜਨਤਾ ਨੂੰ ਇਹ ਸੁਣਿਆ ਦੇਣਾ ਚਾਹੁੰਦੇ ਕਿ ਆ ਸਾਰੇ ਪੰਜਾਬ ਤੇ ਮੇਰੀ ਉਂਗਲ ਐ ਕਰਕੇ ਖਬਰਦਾਰ ਜੇ ਇਥੋਂ ਕੋਈ ਸਾਡੇ ਖਿਲਾਫ ਬੋਲਿਆ ਤਾਂ ਖੈਰਾ ਬੋਲਿਆ ਚੱਕ ਅੰਦਰ ਖੈਰਾ ਨਿਕਲਣ ਵਾਲਾ ਚੱਕ ਅੰਦਰ ਦੁਬਾਰਾ ਭਾਨਾ ਲੱਖਾ ਕਾਂਗਰਸ ਦੇ ਪਤਾ ਨਹੀਂ ਕਿੰਨੇ ਲੀਡਰਸ ਨੂੰ ਮੈਂ ਦੋਸਤੋ ਕਹਿਣਾ ਚਾਹੁੰਦਾ ਮੈਨੂੰ ਦੱਸੋ ਤੁਸੀਂ ਕਿ ਜਿਹੜੇ ਸਿਆਸੀ ਬਦਲਾਖੁਰੀ ਦੇ ਪਰਚੇ ਦਰਜ ਕੀਤੇ ਰਾਜ ਤੇ ਕਦੀ ਕਿਸੇ ਅੰਜਾਮ ਤੱਕ ਪਹੁੰਚਿਆ ਕੋਈ ਕੈਪਟਨ ਨੇ ਬਾਦਲ ਦੇ ਖਿਲਾਫ ਕੀਤੇ ਬਾਦਲ ਨੇ ਕੈਪਟਨ ਦੇ ਖਿਲਾਫ ਕੀਤੇ ਕਿੱਥੇ ਉਹ ਪਰਚੇ ਉਹ ਕਿਉਂ ਐਵੇਂ ਆਪਣਾ ਵਕਤ ਜ਼ਾਇਆ ਕਰੀ ਜਾਣਾ ਭਾਈ ਸਾਹਿਬ ਕੰਮ ਕਰੋ ਪੰਜਾਬ ਦੇ ਜਿਹੜੇ ਮੁੱਦੇ ਤੁਹਾਨੂੰ ਹੋਰ ਕਈ ਵਾਰੀ ਆਊਟਲਾਈਨ ਕਰਾਇਆ ਨੇ ਉਹਦੇ ਤੇ ਚਾਓ ਮੈਂ ਸਖਤ ਤੋਂ ਸਖਤ ਸ਼ਬਦਾਂ ਚ ਇਸ ਦੀ ਨਿੰਦਿਆ ਕਰਦਾ ਜਿੰਨੇ ਮੇਰੇ ਕੋਲ ਸ਼ਬਦ ਹੋ ਸਕਦੇ ਉਹ ਗਿਣ ਲੋ ਵਿੱਚ ਔਰ ਮੈਂ ਪੁਲਿਸ ਨੂੰ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕਰਦਾ ਕਿ ਇਹਨਾਂ ਦੇ ਹੱਥ ਠੋਕੇ ਮਤ ਬਣੋ ਤੁਸੀਂ ਸੰਵਿਧਾਨ ਦੇ ਰਖਵਾਲੇ ਹੋ ਤੋੜਾ ਕੰਮ ਹੈਗਾ ਟੂ ਅਫੋਲਡ ਦ ਰੂਲ ਆਫ ਲਾ ਟੋੜਾ ਕੰਮ ਹੈਗਾ ਟੂ ਅਫੋਲਡ ਦ ਰੂਲ ਆਫ ਕਨਸਟੀਟਿਊਸ਼ਨ ਜਿਹੜੇ ਆਈਪੀਐਸ ਆਫੀਸਰਸ ਨੇ ਪੀਸੀਐਸ ਆਫੀਸਰਸ ਨੇ ਤੁਹਾਨੂੰ ਪਬਲਿਕ ਐਕਸਟ੍ਰੈਕਟਰ ਵਿੱਚੋਂ ਤਨਖਾਹ ਮਿਲਦੀ ਆ ਕੋਈ ਭਗਵੰਤ ਨਹੀਂ ਦੇ ਰਿਹਾ ਕੋਈ ਕੇਜਰੀਵਾਲ ਆਪਣੇ ਜੇਬ ਚੋਂ ਨਹੀਂ ਦੇ ਰਿਹਾ ਮਤ ਕਰੋ ਗਲਤ ਕੰਮ ਮਤ ਕਰੋ ਆਪਣੇ ਲੋਕਾਂ ਦਾ ਅਤਿਆਚਾਰ ਜਿੱਦਾਂ ਬੇਬਲ ਕਲਾਂਚ ਦੋ ਨੌਜਵਾਨ ਮਾਰਗੇ ਸੀ ਤੁਹਾਡੇ ਹੱਥੋਂ ਕੁਛ ਅਤਿਆਚਾਰ ਹੋ ਗਿਆ ਕੋਈ ਗੋਲੀ ਚੱਲ ਗਈ ਕਿਸੇ ਭਗਵੰਤ ਨੇ ਨਹੀਂ ਤੁਹਾਡੇ ਕੋਲ ਆਉਣਾ ਕਿਸੇ ਕੇਜਰੀਵਾਲ ਨੇ ਨਹੀਂ ਆਉਣਾ ਯੂ ਵਿਲ ਹੈਵ ਟੂ ਫੇਸ ਦ ਰੈਥ ਆਫ ਨੇਚਰ ਉਸ ਅਕਾਲਪੁਰ ਕਵਾਇਕੁਰੂ ਦੀ ਰੈਥ ਆਫ ਦ ਪੀਪਲ ਰੈਥ ਆਫ ਦ ਕੋਰਟਸ ਇਸ ਕਰਕੇ ਮੈਂ ਤਾਂ ਤੁਹਾਨੂੰ ਸਿਰਫ ਕਹਿ ਹੀ ਸਕਦਾ ਵਾ ਮੇਰੇ ਦਿਲ ਨੂੰ ਬੜੀ ਸੱਟ ਵੱਜਦੀ ਜੋ ਮੈਂ ਦੇਖਦਾ ਕਿ ਸਾਰਿਆਂ ਨੂੰ ਪੁਲਿਸ ਆਪਣੇ ਹੀ ਲੋਕਾਂ ਨੂੰ ਜਿਨ੍ਹਾਂ ਤੋਂ ਵੋਟਾਂ ਲਈਆਂ ਆਪਣੇ ਹੀ ਜ਼ਿਲ੍ਹੇ ਦੇ ਵਿੱਚ ਜਿਹੜਾ ਕਹਿੰਦੇ ਰਾਜਧਾਨੀ ਆ ਉਹ ਮਿੱਤਰਾ ਹੁਣ ਕੀ ਕਹਿੰਦੇ ਹੁੰਦੇ ਆ ਕਿ ਰਾਜਧਾਨੀ ਟੱਣ ਵਾਲੀ ਲੱਗਦੀ ਤੁਹਾਨੂੰ ਡਰ ਗਏ ਤੁਸੀਂ ਖੋਫ ਚ ਆ ਗਿਓ ਕਿਉਂਕਿ ਇਦਾਂ ਦੇ ਕਦਮ ਉਹਦੇ ਆਦਮੀ ਚਾਹਤਾ ਜਿਹੜਾ ਕਮਜ਼ੋਰ ਕਾਇਰ ਡਰਪੋਕ ਮੋਚਕਦਾ ਬਸ ਇੰਨਾ ਹੀ ਕਹਿਣਾ ਸੀਗਾ ਔਰ ਮੈਂ ਫਿਰ ਮੈਂ ਨਿਮਰਤਾ ਨਾਲ ਕਹਿ ਸਕਦਾ ਪਿਆਰ ਨਾਲ ਕਹਿ ਸਕਦਾ ਕੁਝ ਸਮਝੋ ਔਰ ਜੋ ਤੁਸੀਂ ਅਲੀਗੇਸ਼ਨ ਬੀਜੇਪੀ ਤੇ ਲਾਉਨੇ ਈਡੀ ਸੀਬੀਆਈ ਦੁਰਉਸਤਮਾਲ ਕਰ ਤੁਸੀਂ ਪੂਲੀ ਪੰਜਾਬ ਪੁਲਿਸ ਘਟ ਮਿਸਚੂਜ਼ ਕਰ ਰਹੇ ਹੋ ਔਰ ਜਿਹੜੇ ਆਫੀਸਰ ਮੈਂ ਪਹਿਲਾਂ ਕਿਹਾ ਡੋਨਟ ਬਿਕਮ देयर ਪਲਿਆਬਲ ਆਫਸਰਸ ਪਲੀਜ਼ ਡੋਨਟ ਬਿਕਮ देयर ਯੂ نو ਪੇਡ ਮੈਰੀਸਨਰੀਜ਼ ਐਕਟ ਲਾਈਕ ਗੁੱਡ ਆਫਸਰਸ ਯੂ ਆਰ ਵੇਅਰਿੰਗ ਯੂਨੀਫਾਰਮ ਯੂਨੀਫਾਰਮ ਪਾ ਕੇ ਤਾਂ ਉਦਦੇ ਬੰਦੇ ਨੂੰ ਗੌਰਵ ਹੋਣਾ ਚਾਹੀਦਾ ਮਾਣ ਸਤਕਾਰ ਮੀਲ ਫੀਲ ਕਰਨਾ ਚਾਹੀਦਾ ਉੱਥੇ ਤਾਂ ਐ ਲੱਗਦਾ ਕਿ ਆਪਾਂ ਜਿ ਹਲੇ ਵੀ ਸਮਾਵਾ ਇਹਨੂੰ ਰੀਰੀ ਰੇਲ ਕਰੋ ਪੰਜਾਬ ਨੂੰ ਅੱਛੇ ਪੋਜ਼ਿਟਿਵ ਏਜੈਂਡੇ ਤੇ ਲੈ ਕੇ ਜਾਓ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਕਰਕੇ ਨਹੀਂ ਆਇਆ ਅੱਜ ਕਿਉਂਕਿ ਮੇਰੇ ਪਰਿਵਾਰ ਦੇ ਵਿੱਚ ਜਲੰਧਰ ਸਾਡੇ ਬਹੁਤ ਨਜ਼ਦੀਕੀ ਪਰਿਵਾਰਕ ਮੈਂਬਰ ਦਾ ਅੱਜ ਇੱਥੇ ਦੇਹਾਂਤ ਸੀ ਉਹਦਾ ਭੂਗ ਸੀ ਵਿੱਚ ਆ ਕੁੱਡ ਨਾਟ ਮਿਸ ਮੈਂ ਕੱਲ ਦੇ ਲਾਈਵ ਵਿੱਚ ਐਕਸਪਲੇਨ ਕਰਤਾ ਸੀਗਾ ਪਰ ਇੰਨੀਆਂ ਕਾਲਾਂ ਆਈਆਂ ਮੈਨੂੰ ਸਾਰੇ ਪੈਨ ਪੰਜਾਬ ਚੋ ਕਿ ਸਾਡੇ ਨਾਲ ਤੱਕਾ ਹੋ ਗਿਆ ਜੀ ਸਾਡੇ ਨਾਲ ਜ਼ੁਲਮ ਹੋ ਰਿਹਾ ਵਾ